Samana ਸ਼ਹਿਰ ਦੇ ਵਿੱਚ ਡੀਐਸਪੀ ਨੇਹਾ ਅਗਰਵਾਲ ਦੀ ਅਗਵਾਈ ਦੇ ਵਿੱਚ ਕੇਂਦਰੀ ਸੁਰੱਖਿਆ ਬਲਾਂ ਦੇ ਨਾਲ ਸ਼ਹਿਰ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਤੁਸੀਂ ਆਪਣੇ ਵੋਟ ਦਾ ਪ੍ਰਯੋਗ ਬਿਨਾਂ ਡਰ ਕੇ ਕਰੋ ਅਤੇ ਕੇਂਦਰੀ ਸੁਰੱਖਿਆ ਬਲ ਤੇ ਪੰਜਾਬ ਪੁਲਿਸ ਤੁਹਾਡੀ ਸੁਰੱਖਿਆ ਲਈ ਤਾਇਨਾਤ ਕੀਤੀ ਗਈ ਹੈ। ਇਸ ਦੇ ਇਲਾਵਾ ਚੋਣ ਕਮਿਸ਼ਨ ਦੇ ਆਦੇਸ਼ ਤੇ ਸਮਾਣਾ ਦੇ ਨਾਲ ਲੱਗਦੇ ਹਰਿਆਣਾ ਬਾਰਡਰ ਦੇ ਜਿੰਨੇ ਵੀ ਇਲਾਕਾ ਹੈ, ਉੱਥੇ ਜਿਹੜੇ ਸ਼ਰਾਬ ਕੇ ਠੇਕੇ ਹੈ, ਭਾਵੇਂ ਪੰਜਾਬ ਦੇ ਹੈ, ਭਾਵੇਂ ਹਰਿਆਣਾ ਬਾਰਡਰ ਕੇ ਜਿਹੜੇ ਨਾਲ ਲੱਗਦੇ ਪਿੰਡ ਲੱਗਦੇ ਹੈ ਸਮਾਣਾ ਪੰਜਾਬ ਦੇ ਨਾਲ ਹਰਿਆਣੇ ਦੇ, ਉੱਥੇ ਠੇਕਿਆਂ ਨੂੰ, ਸ਼ਰਾਬ ਦੇ ਨੂੰ ਸੀਲ ਕੀਤਾ ਗਿਆ ਹੈ ਤਾਂ ਕਿ ਕੋਈ ਵੀ ਸ਼ਰਾਰਤੀ ਤੱਤਵ ਸ਼ਰਾਬ ਕੀ ਤਸਕਰੀ ਨਾ ਕਰ ਸਕੇ, ਸ਼ਰਾਬ ਦੀ ਲੋਕਾਂ ਨੂੰ ਲਾਲਚ ਦੇ ਕੇ ਵੋਟ ਦੇਣ ਦੇ ਲਈ। ਇਸ ਲਈ ਸ਼ਰਾਬ ਨੂੰ ਬਿਲਕੁਲ ਠੇਕਿਆਂ ਨੂੰ ਬੰਦ ਕੀਤਾ ਗਿਆ ਹੈ। ਹਰ ਵਿਅਕਤੀ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਕਰੋ।
ਅਸੀਂ ਅੱਜ ਆਪਣੇ ਜਿਹੜੇ ਪੈਰਾਮਿਲਟਰੀ ਫੋਰਸਿਸ ਨੇ, ਉਹਨਾਂ ਦੇ ਸੀਨੀਅਰ ਅਫਸਰਾਂ ਦੇ ਨਾਲ ਰਲ ਕੇ ਇੱਕ ਫਲੈਗ ਮਾਰਚ ਕੱਢ ਰਹੇ ਹਾਂ ਤੇ ਅਸੀਂ ਸ਼ਹਿਰ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਚੁਣਾਵ ਦੀ ਪ੍ਰਤੀਕਿਰਿਆ ਲਈ ਤਿਆਰ ਹੈਗੇ ਹਾਂ ਤੇ ਕਿਸੇ ਵੀ ਤਰ੍ਹਾਂ ਦੀ ਵਾਇਲੈਂਸ ਜਾਂ ਕੁਝ ਵੀ ਸ਼ਰਾਰਤੀ ਅਨਸਰ ਇਸ ਨੂੰ ਖਰਾਬ ਨਹੀਂ ਕਰ ਪਾਣਗੇ। ਸਾਡੇ ਕੋਲ ਦੋ ਕੰਪਨੀਆਂ ਆਈਆਂ ਨੇ ਆਈਟੀਬੀਪੀ ਦੀਆਂ।
ਤੇ ਡਿਊਟੀਆਂ ਕਿਸ ਤਰ੍ਹਾਂ ਡਿਵਾਈਡ ਕੀਤੀ ਗਈਆਂ? ਪਰਸੋਂ ਪੋਲਿੰਗ ਹੈ।
ਸਾਡੇ ਹਰ ਤਰ੍ਹਾਂ ਦੀ ਡਿਊਟੀਆਂ ਲੱਗੀਆਂ ਨੇ, ਪੈਟਰੋਲਿੰਗ ਪਾਰਟੀਆਂ ਵੀ ਨੇ ਤੇ ਜਿਹੜੇ ਪੋਲਿੰਗ ਸਟੇਸ਼ਨਸ ਨੇ ਉੱਥੇ ਵੀ ਅਸੀਂ ਫੋਰਸ ਡਿਪਲੋਏ ਕੀਤੀ ਹੈ। ਹਾਂਜੀ।
ਪੁਰਸ਼ੋਤਮ ਕੌਸ਼ਿਕ, Samana News।